ਆ ਵੇਖੋ, ਮਾੜਾ ਜਿਹਾ ਪਿੱਛੇ ਨੂੰ ਰਹੋ ਪਲੀਜ਼, ਪਿੱਛੇ ਨੂੰ ਆ ਜਾਓ ਬਾਈ। ਆਪਾਂ ਆਪ ਦਾ ਹੀ ਬਚਾਉਣਾ ਹੈ, ਸਰਕਾਰਾਂ ਨੇ ਤਾਂ ਕਹਿਣਾ ਤੁਸੀਂ ਸੱਟਤਾ। ਆ ਜਿਹੜਾ ਰੇਤਾ ਹੈ ਨਾ, ਇਹ 20 ਤੋਂ 21 ਹਜ਼ਾਰ ਕਰੋੜ ਦਾ ਵਿਕਦਾ ਹੈ ਤੇ ਪੰਜਾਬ ਨੂੰ ਨਹੀਂ ਮਿਲਦਾ, ਨਾ ਤੁਹਾਨੂੰ ਮਿਲਦਾ, ਇਹ ਇਹਨਾਂ ਦੀਆਂ ਜੇਬਾਂ 'ਚ ਜਾਂਦਾ ਹੈ।
ਅਸੀਂ ਸਾਰਿਆਂ ਨੂੰ ਵਰਤੇ ਆ, ਨਵੀਂ ਸਰਕਾਰ ਆਈ ਹੈ ਜੀ, ਵਰਤ ਲਈ, ਇਹ ਸਾਲੀ ਸਭ ਤੋਂ ਨਿਕੰਮੀ ਨਿਕਲੀ।
ਸਤਿ ਸ਼੍ਰੀ ਅਕਾਲ ਜੀ। ਕੌਣ ਨੇ, ਕੌਣ ਆਏ ਨੇ ਜੀ? ਮੇਅਰ ਸਾਹਿਬ। ਅੱਛਾ ਅੱਛਾ ਅੱਛਾ। ਜੇ ਮੀਂਹਾਂ ਨਾਲ ਹੋ ਰਿਹਾ ਹੈ ਤਾਂ ਸਾਰੇ ਖੇਤ ਸੁੱਕੇ ਕਿਉਂ ਪਏ ਆ? ਅਸੀਂ ਫਰੀਦਕੋਟ ਵੱਲੋਂ ਆਏ ਆ, ਸਾਰੇ ਪਾਸੇ ਖੇਤਾਂ 'ਚ ਇੰਨਾ ਵੀ ਪਾਣੀ ਹੈ ਨਹੀਂਗਾ, ਤੇ ਜੇ ਮੀਂਹਾਂ ਨਾਲ ਹੋ ਰਿਹਾ, ਸਿਰਫ ਆ ਦਰਿਆਵਾਂ ਦੇ ਨਾਲ ਨਾਲ ਹੀ ਕਿਉਂ ਹੋ ਰਿਹਾ, ਪਿੱਛੇ ਕਿਉਂ ਨਹੀਂ ਹੋ ਰਿਹਾਗਾ? ਇਹ ਪ੍ਰਤਾਪ ਸਿੰਘ ਕੈਰੋਂ ਨੇ ਕਿਹਾ ਸੀ ਮੈਂ ਦਰਿਆਵਾਂ ਨੂੰ ਬੰਨ ਲਾਤੇ। Can you ensure us, ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਇਹ ਜਿਹੜੇ ਦਰਿਆਵਾਂ ਦੇ ਥੱਲੇ ਮਾਲਕੀ ਹੈ ਤੇ ਜਿਹੜੀ ਇਹ ਜੋ ਆ ਸਾਰੀ ਰੇਤ ਮਾਫੀਆ ਚੱਕਦਾ ਹੈ ਰੇਤ, ਇਹਨੂੰ ਬੰਦ ਕੀਤਾ ਜਾਊਗਾ? ਇਹ ਤਾਂ ਉਹਨਾਂ ਦੀ ਮਾਲਕੀ ਹੈ ਤੇ ਮਾਫੀਆ ਚੱਕੀ ਜਾਂਦਾ ਹੈ। ਗੱਲ ਕਰ ਲੈਣ ਦਿਓ ਖਾਂ, ਕਿਉਂ ਰੌਲਾ ਪਾਈ ਜਾਂਦੇ ਹੋ? ਇੱਕ ਮਿੰਟ ਯਾਰ, ਤੂੰ ਇੱਥੇ ਵਿੱਚ ਕੋਈ ਗੱਲ ਕਰ ਲੈਣ ਦਿਓ ਨਾ। ਤੁਸੀਂ ਗੱਲ ਤਾਂ ਕਰ ਲਿਓ। ਤੁਸੀਂ ਵੇਖਿਆ ਨਹੀਂ ਮੈਂ ਕੀ ਕਰ ਰਿਹਾ? ਤੁਸੀਂ ਇਹ ਸਰਕਾਰ ਵੱਲੋਂ ਰਿਪਰੈਜ਼ੈਂਟੇਟਿਵ ਹੈ। ਆ ਭਾਈ ਸੁਣ ਲਓ, ਤੁਹਾਡੇ ਰਿਪਰੈਜ਼ੈਂਟੇਟਿਵ ਸਾਡਾ ਜਵਾਬ ਨਹੀਂ ਦੇਣਾ ਚਾਹੁੰਦੇ। ਹਾਂਜੀ, ਅਸੀਂ ਖੜੇ ਆ ਇੱਥੇ ਆ ਸਤਲੁਜ ਦੇ ਕਿਨਾਰੇ ਤੇ ਸਸਰਾਲੀ ਬੰਨ ਆਂਦੇ ਆ ਇਹਨੂੰ। ਹੁਣ ਮਸਲਾ ਇਹ ਹੈ, ਆ ਸਾਰੇ ਖੜੇ ਇੱਥੋਂ ਦੇ ਮੇਰੇ ਨਾਲੋਂ ਵੀ ਤੇ ਕੈਮਰੇ ਨਾਲੋਂ ਵੀ ਜਿਨ੍ਹਾਂ ਨੂੰ ਜ਼ਿਆਦਾ ਪਤਾ ਹੈ, ਪਰ ਇਹਨਾਂ ਤੋਂ ਆਪਾਂ ਦੋ ਕੁ ਗੱਲਾਂ ਪੁੱਛਦੇ ਹਾਂ ਤੇ ਫਿਰ ਦੱਸਦੇ ਨੇ ਵੀ ਮਸਲਾ ਕੀ ਹੈ। ਹੁਣ ਜਵਾਨੋ, ਇਹ ਦੱਸਿਓ ਜੇ ਕਿ 23 ਚ ਵੀ ਫਲੱਡ ਆਇਆ ਸੀ, ਉਦੋਂ ਪਾਣੀ ਅੰਦਰ ਆਇਆ ਸੀ? ਕਰੀਏ ਨਾਲ ਇੱਧਰ ਆ ਜਾਓ ਬਾਈ ਜੀ, ਇੱਧਰ ਇੱਧਰ।
ਬਾਈ ਜੀ, ਪਾਣੀ ਆਇਆ 23 ਚ, 19 ਚ ਵੀ ਆਇਆ, ਬੰਨ ਦੇ ਨਾਲ ਲੱਗਿਆ, 4 ਦਿਨਾਂ 'ਚ ਪਾਣੀ ਵਾਪਸ, ਇੰਨਾ ਨੁਕਸਾਨ ਨਹੀਂ ਹੋਇਆ ਜਿੱਦਾਂ ਇਸ ਵਾਰ ਇਹ ਕਰੋਪਿਤ ਹੋਇਆ ਹੋਇਆ ਨੁਕਸਾਨ ਹੋਇਆ। ਸਰਕਾਰਾਂ ਇੱਥੇ ਨਹੀਂ ਕਿ ਸਾਡੇ ਪਿੰਡਾਂ ਤੋਂ ਭਾਈਚਾਰਾ ਆਇਆ ਜਿਹੜਾ ਇੰਨੇ ਟਾਈਮ ਤੱਕ ਰੁਕਿਆ। ਐਮਐਲਏ ਆਉਂਦੇ ਆ, ਪਾਣੀ ਪੀਂਦੇ ਆ, ਠੰਡਾ ਪੀਂਦੇ ਆ, ਦੇਖ ਕੇ ਹੱਥ ਜੋੜਦੇ ਆ, ਚਲੋ ਵਾਪਸ। ਠੀਕ ਹੈ, ਸਰਕਾਰਾਂ ਨੂੰ ਦੇਖਣਾ, ਭਗਵੰਤ ਮਾਨ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਇਹ ਕੀ ਹੋ ਰਿਹਾ। ਅੱਧਾ ਪੰਜਾਬ ਡੁੱਬਿਆ ਤੇ ਹੁਣ ਇਹਨਾਂ ਨੂੰ ਪਾਣੀ ਨਾ ਮਾਰਨੇ, ਅੱਧੇ ਤਾਂ ਸਰਕਾਰਾਂ ਨਾਲ ਮਾਰੇ ਹੋਇਆ ਪੰਜਾਬ।
ਇੱਕ ਗੱਲ ਦੱਸਿਓ ਜੀ।
ਹਾਂਜੀ, ਦੱਸੋ।
ਕਿ ਇਹ ਫੜਾ ਯਾਰ ਪਰੇ, ਇਹ ਕਿਉਂ ਇਹ ਹੋਇਆ? ਇਹਦਾ ਪਤਾ ਤੁਹਾਨੂੰ ਕੁਛ, ਇਹ ਕਿਉਂ ਹੋ ਰਿਹਾ ਹੈ?
ਮਾਈਨਿੰਗ ਚੱਲੀ ਆ ਜੀ।
ਹੈ?
ਮਾਈਨਿੰਗ ਚੱਲੀ ਆ, ਸਾਹਮਣੇ ਮਾਈਨਿੰਗ ਨਹੀਂ ਚੱਲੀ, ਸਾਹਮਣੇ ਬਰੇਤੀ ਆ, ਇੱਧਰ ਚੱਲੀ ਆ ਰੋਡ, ਇੱਥੇ ਮਾਈਨਿੰਗ ਚੱਲੀ ਹੋਈ ਆ ਮੋਰੇ ਸਾਰੇ ਰੋਡ ਤੋਂ ਲੈ ਕੇ ਇੱਥੇ ਤੱਕ। ਇਹ 30 35 40 ਫੁੱਟ ਚੱਲਿਆ ਹੋਇਆ ਵਾ। ਇੱਕ ਕਹਿੰਦੇ ਆ ਰਾਤ ਦੀ 30 ਲੱਖ ਸੇਲ ਹੋਈ ਆ, ਅੱਜ ਕਿੱਥੇ ਆ ਉਹ ਸੇਲਾਂ ਕਰਨ ਵਾਲੇ?
ਹੁਣ ਮੈਨੂੰ ਇਹ ਦੱਸਿਓ ਜੇ ਇਹ ਸਾਰੇ ਪੰਜਾਬ ਵਾਲੇ ਪੁੱਛਣਗੇ ਲੈ ਵੀ ਜੇ ਇੱਥੋਂ ਰੇਤ ਉਰਲੇ ਪਾਸਿਓਂ ਚੱਕੀ ਹੈ, ਪਾਣੀ ਐ ਨੂੰ ਕਿਉਂ ਹੋ ਰਿਹਾ ਹੈ?
ਤਾਂ ਹੀ ਪਾਣੀ ਉਰੇ ਆਇਆ ਜੀ।
ਇੱਧਰ ਨੂੰ ਨਿਵਾਨ ਆ ਗਈ।
ਨੀਵੇਂ
ਹੁਣ ਸੁਣ ਲਓ ਗੱਲ ਜੀ, ਆ ਇਹਨਾਂ ਨੇ ਦੱਸਿਆ, ਮੈਂ ਨਹੀਂ ਕਿਹਾ, ਨਹੀਂ ਤਾਂ ਇਹ ਕਹਿਣਗੇ ਕਿ ਮੈਂ ਕਹਿਣਾ। ਦੋ ਰੀਜ਼ਨ ਹੈ, ਇੱਕ ਬਾਈ ਜੀ ਹੋਰ ਰੀਜ਼ਨ ਵੀ ਤੁਹਾਨੂੰ ਦੱਸ ਦਿਆਂ ਕਰਾਂ। ਇਹ ਰੀਜ਼ਨ ਕੀ ਹੈ ਕਿ ਇੱਕ ਤਾਂ ਹੋ ਗਈ ਮਾਈਨਿੰਗ, ਇੱਕ ਹੈ ਭਾਖੜਾ ਵਾਲੇ ਜਿਹੜਾ ਪਾਣੀ ਛੱਡ ਰਹੇ ਆ ਨਾ, ਆ ਜਿਹੜਾ ਸਤਲੁਜ ਆ, ਆਹ ਇੱਥੇ 60 MAF ਆਪਣਾ ਜਿਹੜਾ 60,000 ਕਿਊਸਿਕ ਤੋਂ ਉੱਤੇ ਪਾਣੀ ਛੱਡੂਗੇ ਤਾਂ ਇਹ ਦਰਿਆ ਸੰਭਾਲ ਨਹੀਂ ਸਕਦਾ, ਪਾਣੀ ਵਿੱਚ ਵੜ ਜੂਗਾ।
ਤੇ ਹੁਣ ਕੱਲ 72,000 ਛੱਡਿਆ ਜੀ, 72,000।
ਛੱਡਿਆ ਨਾ?
ਹਾਂਜੀ, 72,000 ਜੀ
ਕਿੰਨਾ? ਬੋਲ ਦੁਬਾਰਾ ਬੋਲ। 72,000 ਕਿਊਸਿਕ ਭਾਖੜਾ ਤੋਂ ਛੱਡਿਆ ਨਾ।
ਕੱਲ ਛੱਡਿਆ ਜੀ।
ਆ ਸੁਣ ਲਓ ਹੁਣ, ਇਹ ਅਸੀਂ ਨਹੀਂ ਕਹਿ ਰਹੇ ਹੈ।
ਜਦੇ ਛੱਡਿਆ ਉਸ ਤੋਂ ਪਹਿਲਾਂ ਬੰਨ ਸਹੀ ਸੀ ਸਾਰਾ, ਸਾਰਾ ਬੰਨ। ਰਾਤ ਅਸੀਂ ਸਾਰੀ ਰਾਤ ਉਰੇ ਸੀ, 1 ਵਜੇ ਲੱਗ ਗਿਆ ਢਾਹ ਲਾਣ, ਸਾਰਾ ਹੀ ਚੱਕਦਾ ਜੀ ਸਵੇਰੇ 10 ਵਜੇ ਤੱਕ।
ਹੁਣ ਸਭ ਤੋਂ ਅਹਿਮ ਗੱਲ ਇਹ ਹੈ ਕਿ 60,000 ਕਿਊਸਿਕ ਸਹਿ ਸਕਦੇ ਹੋ, 72 ਕਿਉਂ ਛੱਡਿਆ? ਔਰ ਕੱਲਾ 72 ਦਾ ਮਸਲਾ ਨਹੀਂਗਾ, ਜਿਹੜੀਆਂ ਹੋਰ ਨਾਲੇ ਮੀਂਹ ਦੇ ਪਾਣੀ ਉਹ ਵੀ ਵਿੱਚ ਪੈਂਦਾ। ਤੇ ਪਤਾ ਕਿੰਨਾ ਹੈ? ਇਸ ਵਕਤ 1 ਲੱਖ ਕਿਊਸਿਕ ਤੋਂ ਉੱਤੇ ਹੈ। ਹੁਣ ਇਹ ਭਾਖੜਾ ਦਾ ਕੰਟਰੋਲ ਆਪਣੇ ਕੋਲੇ ਨਹੀਂ। ਕੀ ਭਾਖੜਾ ਵਾਲਿਆਂ ਨੇ ਇਹ 25% ਪਹਿਲਾਂ ਪਾਣੀ ਚਾਲੂ ਰੱਖਿਆ ਸੀ? ਕੀ ਹੁੰਦਾ ਜੇ ਦਰਿਆ 'ਚ ਪਾਣੀ ਚੱਲਦਾ ਰਵੇ ਨਾ, ਤਾਂ ਪਾਣੀ ਜਾਂ ਸਿਲਟਿੰਗ ਕਹਿ ਲਓ ਜਾਂ ਮਿੱਟੀ ਕਹਿ ਲਓ, ਅੱਗੇ ਜਾਂਦੀ ਜਾਂਦੀ ਹੈ। ਇਹ ਪਹਿਲਾਂ ਪਾਣੀ ਬੰਦ ਕਰਦੇ ਆ, ਫਿਰ ਇਕੱਠਾ ਛੱਡਦੇ ਆ, ਤਾਂ ਡੁਬੋਣਾ ਡੁਬੋਣਾ ਨਾ।
ਨੁਕਸਾਨ ਹੀ ਹੋਣਾ ਜੀ ਫਿਰ।
ਹੁਣ ਮੈਨੂੰ ਇਹ ਦੱਸੋ ਲੈ ਵੀ ਭਾਖੜਾ ਦਾ ਜਿਹੜਾ ਹੈਗਾ ਕੰਟਰੋਲ ਉਹ BBMB ਕੋਲੇ ਹੈ, ਤੇ ਸਾਡੀ ਪੰਜਾਬ ਸਰਕਾਰ ਪਹਿਲੀਆਂ ਨੇ ਲਿਖ ਕੇ ਦਿੱਤਾ ਕਿ ਇਹਨਾਂ ਨੂੰ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ। ਮਾੜਾ ਜਿਹਾ ਦੱਸਿਓ ਜੇ ਘੁਮਾ ਕੇ ਜ਼ੋਰ ਲਾ ਕੇ, ਤਾਂ ਜੋ ਪਤਾ ਲੱਗੇ।
ਚਾਹੀਦਾ ਜੀ, ਚਾਹੀਦਾ, ਪੰਜਾਬ ਦੇ ਹੱਥ ਚਾਹੀਦਾ ਜੀ
ਚਾਹੀਦਾ ਜੀ, ਚਾਹੀਦਾ ਜੀ, ਚਾਹੀਦਾ ਜੀ, ਬਿਲਕੁਲ ਚਾਹੀਦਾ ਜੀ।
ਕਿਉਂ ਬਾਈ ਜੀ? ਚਾਹੀਦਾ ਜੀ, ਚਾਹੀਦਾ। ਹੁਣ ਇਹ ਕਿਉਂ ਕਹਿ ਰਹੇ ਚਾਹੀਦਾ?
ਸਾਡੀਆਂ ਸਰਕਾਰਾਂ ਹੀ ਨਿਕੰਮੀਆਂ ਜੀ।
ਬਾਈ ਬਾਹਰਲੇ ਤਾਂ ਠੱਗ ਹੁੰਦੇ ਆ, ਤੁਹਾਡੇ ਜਿਹੜੇ ਆਪਾਂ ਭਾਏ ਆ ਉਹ ਆਪਣੇ ਹੱਕ 'ਚ ਫੈਸਲੇ ਨਹੀਂ ਲੈਂਦੇ, ਉਹ ਵੀ ਠੱਗ ਆ। ਔਰ ਉਹ ਹੁਣ ਵਾਲੇ ਨਹੀਂ, ਪਹਿਲਾਂ ਵਾਲੇ ਵੀ ਸੀ, ਆ ਵੀ ਸੀ, ਉਦੋਂ ਪਹਿਲਾਂ ਵਾਲੇ ਵੀ ਸੀ, ਸਾਰੇ ਸਿਰੇ ਦੇ ਚੋਰ। ਹੁਣ ਮੈਨੂੰ ਦੱਸੋ, ਆਹ ਮਾਈਨਿੰਗ ਹੈ ਨਾ, ਹੁਣ ਤੁਹਾਡੀ ਟਰਾਲੀ ਕਿੰਨੇ ਦੀ ਆਉਂਦੀ ਹੈ, ਕਿਸੇ ਨੂੰ ਪਤਾ ਰੇਤੇ ਦੀ? ਮੈਂ ਦੱਸ ਦਿੰਦਾ, 12,000 ਦੀ, ਕਿਤੇ 10,000 ਦੀ। ਹੁਣ ਇੱਥੋਂ ਕਿੰਨੀਆਂ ਟਰਾਲੀਆਂ ਨਿਕਲੀਆਂ ਹੋਣੀਆਂ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਟਰਾਲੀਆਂ ਦੇ ਟਿੱਪਰ ਨਿਕਲੇ ਜੀ 11-1100 ਫੁੱਟ ਭਰ ਕੇ।
ਮਣਾ ਮੂਹੀ ਹੁਣ ਦੱਸਿਓ ਜੇ ਕਿ ਪਿਛਲੇ ਸਾਲ 200, ਯਾਰ ਅੱਗੇ ਨਾ ਜਾਇਓ ਜੇ, ਇੱਧਰ ਆ ਜਾਓ ਪਲੀਜ਼, ਅੱਗੇ ਨਹੀਂ ਜਾਣਾਗਾ, ਆਪਾਂ ਆਪ ਹੀ ਸਿੱਟ ਲਾਂਗੇ, ਤੁਸੀਂ ਡਿੱਗ ਪੂੰਗੇ। ਇੱਥੋਂ ਪਿੱਛੇ ਰਹੋ, ਅੱਗੇ ਨਹੀਂ ਜਾਣਾ। ਆਹ ਵੇਖੋ ਹੱਦ ਲਾਈ ਵੀ ਆ। ਇੱਕ ਮਿੰਟ ਸੁਣਿਓ ਜੇ, ਆ ਵੇਖੋ, ਮਾੜਾ ਜਿਹਾ ਪਿੱਛੇ ਨੂੰ ਰਹੋ ਪਲੀਜ਼, ਪਿੱਛੇ ਨੂੰ ਆ ਜਾਓ ਬਾਈ, ਆਪਾਂ ਆਪ ਦਾ ਹੀ ਬਚਾਉਣਾ ਹੈ, ਸਰਕਾਰਾਂ ਨੇ ਤਾਂ ਕਹਿਣਾ ਤੁਸੀਂ ਸੱਟਤਾ। ਪਿੱਛੇ ਆ ਜਾਓ ਪਲੀਜ਼। ਹੁਣੇ ਪਤਾ ਕੀ ਬਾਈ ਜੀ, ਇੱਕ ਸੁਣਿਓ ਜੇ ਗੱਲ, ਰੇਤੇ ਨਾਲ 288 ਕਰੋੜ ਰੁਪਏ ਦੀ ਰੈਵਨਿਊ ਹੈ ਤੇ ਕੇਜਰੀਵਾਲ ਨੇ ਵੀ ਕਿਹਾ ਸੀ ਤੇ ਹੁਣ ਦੂਜੇ ਵੀ ਆਂਦੇ 20,000 ਕਰੋੜ ਦੀ ਕਰਪਸ਼ਨ ਹੈ। ਆ ਜਿਹੜਾ ਰੇਤਾ ਹੈ ਨਾ, ਇਹ 20 ਤੋਂ 21,000 ਕਰੋੜ ਦਾ ਵਿਕਦਾ ਹੈ ਤੇ ਪੰਜਾਬ ਨੂੰ ਨਹੀਂ ਮਿਲਦਾ, ਨਾ ਤੁਹਾਨੂੰ ਮਿਲਦਾ, ਇਹ ਇਹਨਾਂ ਦੀਆਂ ਜੇਬਾਂ 'ਚ ਜਾਂਦਾ ਹੈ। ਹੁਣ ਜਾਂ ਤਾਂ ਤੁਸੀਂ ਰੇਤਾ ਇਹਨਾਂ ਨੂੰ ਚੱਕਣ ਦਿਓ ਤੇ ਜਾਂ ਰੇਤਾ ਕਰੋ ਮੁਫਤ ਤੇ ਇੱਕ ਟੈਕਸ ਲਾ ਲਓ ਮਿਨੀਮਮ ਨਕਸ਼ੇ ਪਾਸ ਕਰਨ ਵਾਲੇ, ਨਾਲੇ ਤਾਂ ਸਰਕਾਰ ਦੀ ਕਮਾਈ 1500 ਕਰੋੜ ਤੇ ਨਾਲੇ ਆ ਕੁਦਰਤੀ ਘਾਣ ਰੁਕ ਜੂਗਾ। ਹੁਣ ਇਹ ਗੰਦ ਕਿਉਂ ਪੈ ਰਿਹਾ, ਇਹਦੇ ਬਾਰੇ ਕਿਸੇ ਨੂੰ ਸੋਚਣਾ ਚਾਹੀਦਾ ਨਾ। ਪਰ ਮੇਰੀ ਵੀਰ ਇੱਕ ਗੱਲ ਦੱਸਿਓ ਜੇ ਕਿ ਇਹ ਸਿਸਟਮ ਕੌਣ ਚਲਾਉਂਦਾ ਹੈ? ਸਰਕਾਰ।
ਸਰਕਾਰ ਜੀ,
ਸਰਕਾਰ ਹੀ ਚਲਾਉਂਦੀ ਹੈ। ਤੇ ਸਰਕਾਰ ਚੁਣੀ ਕਿਹਨੇ ਹੈ? ਤੇ ਫਿਰ ਆਪਾਂ ਉਦੋਂ ਸਹੀ ਕਿਉਂ ਨਹੀਂ ਕਰਦੇ ਵੀਰ?
ਆਪਾਂ ਬਦਲਾ ਕੇ
ਉਹਨਾਂ ਦੇ ਕਿਹੜਾ ਮੱਥੇ ਤੇ ਲਿਖਿਆ ਜੀ ਸਹੀ ਹੈ ਕਿ ਮਾੜੀ ਆ, ਉਹਨਾਂ ਦੇ ਕਿਹੜਾ ਮੱਥੇ ਤੇ ਲਿਖਿਆ?
ਹੁਣ ਦੱਸਦਾ ਬਾਈ,
ਅਸੀਂ ਸਾਰਿਆਂ ਨੂੰ ਵਰਤੇ ਆ, ਨਵੀਂ ਸਰਕਾਰ ਆਈ ਹੈ ਜੀ ਵਰਤ ਲਈ, ਇਹ ਸਾਲੀ ਸਭ ਤੋਂ ਨਿਕੰਮੀ ਨਿਕਲੀ।
ਹੁਣ ਦੱਸਦਾ ਤੈਨੂੰ ਆਪਾਂ। ਨਹੀਂ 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 ਨਹੀਂ, ਐ ਤਾਂ ਆਪਾਂ ਨੂੰ ਝੂਠ ਮਾਰੀ ਜਾਣਗੇ। ਇਹਦਾ ਤਰੀਕਾ ਦੱਸਦਾ ਤੁਹਾਨੂੰ, ਇਸੇ ਲਈ ਅਸੀਂ ਪਿੰਡ ਪਿੰਡ ਤੁਰੇ ਫਿਰਦੇ ਆਂ, ਅੱਗੇ ਨਹੀਂ ਜਾਣਾ ਯਾਰ। ਇਹਦਾ ਇੱਕੋ ਤਰੀਕਾ ਬਾਈ ਜੀ, ਸੁਣ ਲਿਓ ਜੇ ਇੱਕ ਮਿੰਟ ਖੜੀ, ਸੁਣ ਲਿਓ ਜੇ ਇੱਕ ਮਿੰਟ। ਜਦੋਂ ਆਪਾਂ ਵੋਟ ਪਾਉਣੀ ਹੈ, ਇਹਨਾਂ ਨੂੰ ਕਹੋ ਬੰਦਾ ਕੋਈ ਵੀ ਹੋਵੇ, ਭਲਾ ਮੈਂ ਹੋਵਾਂ, ਭਲਾ ਇਹ ਹੋਣ, ਭਲਾ ਤੁਸੀਂ ਹੋਵੋ, ਬੰਦੇ ਤੇ ਇਤਬਾਰ ਨਾ ਕਰੋ। ਉਹਨਾਂ ਨੂੰ ਕਹੋ ਤੁਸੀਂ ਪਾਲਿਸੀਆਂ ਲਿਖ ਕੇ ਦਿਓ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਚੱਲ ਮੈਨੂੰ ਇਹ ਦੱਸ ਲੈ ਵੀ ਕਿਹੜੀ ਪਾਲਿਸੀ ਇਹਨਾਂ ਨੇ ਦੱਸੀ ਤੇ ਮੁੱਕਰੇ, ਦੱਸ।
ਮੁੱਕਰਦੇ ਹੀ ਆ ਜੀ। ਕੰਮ ਕਿਹੜਾ ਕਰਾਉਂਦੇ ਆ ਪਹਿਲਾਂ ਮੈਨੂੰ ਇਹ ਦੱਸੋ, ਕੰਮ ਦੱਸੋ।
ਹੈਂ?
ਨਹੀਂ, ਆਹ ਦੇਖੋ, ਆਹ ਆਹ ਬੰਨ ਸੀਗਾ ਜੀ, ਉਹ ਕਹਿੰਦੇ 100 ਫੁੱਟ ਤੋਂ ਹੀ ਦੇਖਾਂਗੇ, 100 ਫੁੱਟ ਵੀ ਰੁੜ ਗਏ।
ਕਾਹਲਾ ਨਾ, ਹੌਲੀ ਹੌਲੀ, ਕਾਹਲੇ ਨਾ।
ਹੁਣ ਕਿੱਥੇ ਆ ਪ੍ਰਸ਼ਾਸਨ, ਕਿੱਥੇ?
ਮੈਂ ਦੱਸਦਾ ਹੁਣ, ਮੈਂ ਕਾਹਲੀ ਨਾ ਕਰ, ਕਾਹਲੀ ਨਾ, ਓਏ ਖੜ ਜਾ, ਖੜ ਜਾ, ਖੜ ਜਾ, ਖੜ ਜਾ। ਐ ਨਹੀਂ ਪਤਾ ਕੀ ਆ, ਤੁਹਾਡੀਆਂ ਇਹਨਾਂ ਗੱਲਾਂ ਦਾ ਉਹ ਫਾਇਦਾ ਉਠਾਉਂਦੇ, ਸਮਝ ਲਓ। ਕਰ ਲੈ ਗੱਲ। ਮੈਂ ਤੁਹਾਡੇ ਨਾਲ ਪਹਿਲੀ ਗੱਲ ਕੀ ਕੀਤੀ ਹੈ ਕਿ BBMB ਕਿਉਂ ਕਿਹਾ? ਕਿਉਂਕਿ ਆ ਜਿਹੜਾ ਪਾਣੀ ਵਧਿਆ ਇਹ BBMB ਨੇ ਵਧਾਇਆ, ਜਦੋਂ ਭਾਖੜਾ ਤੋਂ ਵਧਾਉਂਦੇ ਤਾਂ ਵਧਿਆ, ਤੇ ਉਹ ਆਪਾਂ ਕੰਟਰੋਲ ਚ ਲੈ ਲਈਏ, ਨੀਤੀ ਹੈ। ਤੇ ਜਦੋਂ ਰੇਤਾ ਇੱਥੋਂ ਕੱਢਣੋਂ ਹਟਾ ਦਈਏ, ਉਹ ਨੀਤੀ ਹੈ। ਹੁਣ ਜਿਵੇਂ ਆਵੇ ਉਹਨਾਂ ਨੂੰ ਕਹੋ, ਜਿਹੜੀ ਸਰਕਾਰ ਆਵੇ ਉਹਨੂੰ ਕਹ ਲੈ ਬੰਦਿਆ ਰੱਬ ਦੇ, ਜਿਹੜਾ ਤੁਹਾਡਾ MLA ਆਵੇ ਉਹਨੂੰ ਕਹੇ ਲਿਖ ਕੇ ਦੇ ਐਫੀਡੇਵਿਟ ਤੇ ਕਿ ਭਾਖੜੇ ਲਈ ਉਹ ਸਾਡੇ ਕੰਟਰੋਲ ਚ ਆਉਣ ਤੂੰ ਲੜੇਗਾ, ਤੇ ਨਾਲ ਆਪਦੇ ਮੁੱਖ ਮੰਤਰੀ ਦੇ ਦਾਅਵੇਦਾਰ ਦੇ ਸਾਈਨ ਕਰਾ ਤੇ ਨਾਲ ਪ੍ਰਧਾਨ ਦੇ, ਤੇ ਜੇ ਨਹੀਂ ਤਾਂ ਗੱਡੀ ਬਣ ਜਾ, ਜੁੱਤੀਆਂ ਮਾਰਾਂਗੇ। ਇਹ ਐਫੀਡੇਵਿਟ ਰੱਖੋ ਸਾਈਨ। ਔਰ ਇਹ ਇਕੱਲਾ ਇੱਕ ਦਾ ਨਹੀਂਗਾ, ਇਹ ਸਾਰੀਆਂ 35 ਮੁੱਦੇ ਨੇ, ਸਾਰਿਆਂ ਤੇ ਕਰੋ। ਮੈਨੂੰ ਦੱਸ ਯਾਰ, ਮੈਂ ਦੁਨੀਆ 'ਚ ਗਿਆ, ਇਹੋ ਜੀ ਮਿੱਟੀ ਕਿਤੇ ਨਹੀਂ ਗੀ।
ਬੰਦ ਕਰ ਲਾ ਬਾਬਾ, ਪਤੰਦਰਾ ਜਿੱਥੇ ਲਾਉਣਾ ਉੱਥੇ ਲਾਉਂਦਾ ਨਹੀਂ, ਉਦੋਂ ਹੋਰ ਵੇਖ ਲੈਣਾ। ਜਦੋਂ ਇਹ ਨਹੀਂ ਕੋਈ ਨਹੀਂ ਹੱਸ ਰਿਹਾ। ਤੇ ਕਾਰਨ ਕੀ ਹੈ ਕਿ ਮੇਰੀ ਗੱਲ ਸੁਣ, ਤੈਨੂੰ ਪਤਾ ਕੈਨੇਡਾ ਗਿਆ ਤੂੰ? ਮੈਂ ਗਿਆ, ਸੁਣ ਲੈ ਗੱਲ, ਸੁਣ ਲੈ, ਸੁਣ ਲੈ, ਮੈਨੂੰ ਪਤਾ ਤੂੰ ਜਾਣਾ ਵੀ ਚਾਹੁੰਦਾ ਹੋਏਗਾ। ਨਹੀਂ ਜਾਣਾ?
ਸਾਰਾ ਟੱਬਰ ਹੀ ਕੈਨੇਡਾ ਜੀ।
ਨਹੀਂ, ਹੁਣ ਉੱਥੇ ਪੁੱਛੀ, ਉਹਨਾਂ ਤੋਂ ਪੁੱਛੀ, ਉਹਨਾਂ ਤੋਂ ਪੁੱਛੀ ਕਿ ਖੇਤ ਕਿਤੇ ਐਡੇ ਲੰਬੇ ਹੈਗੇ ਕਿਤੇ ਉੱਥੇ? 6 ਮਹੀਨੇ ਬਾਈ ਜੀ ਉੱਥੇ।
ਪੰਜਾਬ ਵਰਗੀ ਤਾਂ ਧਰਤੀ ਨਹੀਂ ਹੈਗੀ।
ਹਾਂ, ਆ ਮੁੱਕਦੀ ਗੱਲ ਕਹਿ ਤੀ ਮੁੰਡੇ।
ਪੰਜਾਬ ਵਰਗੀ ਤਾਂ ਧਰਤੀ ਹੈ ਨਹੀਂ ਕਿਤੇ, ਜੋ ਮਰਜ਼ੀ ਗਾ ਲਓ।
ਹੁਣ ਪਾਣੀ ਵੀ ਵਧੀਆ ਹਿਮਾਲਿਆ ਤੋਂ ਆਉਂਦਾ ਹੈ। ਆਪਣੇ ਲੋਕ ਵੀ ਮਿਹਨਤੀ ਤੇ ਜੰਗਜੂ। ਸਹੀ ਗੱਲ ਹੈ। ਜਾ ਕੇ ਬਾਹਰ ਝੰਡੇ ਗੱਡਤੇ, ਗੱਡਤੇ ਨਾ। ਤੇ ਮੈਨੂੰ ਦੱਸੋ ਫਿਰ ਸਾਡਾ ਹਾਲਤ ਕਿਉਂ ਖਰਾਬ ਹੈ? ਕਰਜ਼ਾ ਸਭ ਤੋਂ ਜ਼ਿਆਦਾ ਸਾਡੇ ਸਿਰ ਆ, ਪਾਣੀ ਸਾਨੂੰ ਮਾਰੀ ਜਾਂਦਾ। ਤੇ ਜਦੋਂ ਇਹਨੂੰ ਪਾਣੀ ਨੂੰ ਇਹ ਬਿਜਾਈ ਕਰਨੀ ਹੈ, ਅਸੀਂ ਦਰਿਆਵਾਂ ਦੇ ਵਿੱਚ ਗਏ, ਉਹ ਪਤਾ ਕੀ ਆਂਦੇ? ਜਦੋਂ ਵਰਤਣਾ ਪਾਣੀ, ਆਂਦੇ ਅਸੀਂ ਟਿਊਬਵੈੱਲ ਲਾਏ ਵੇ ਆ। ਤੇ ਜਦੋਂ ਡੁਬਾਉਣਾ ਸਾਨੂੰ, ਤੇ ਜਦੋਂ ਵਰਤਣਾ ਪਾਣੀ, ਉਹ ਰਾਜਸਥਾਨ ਨੂੰ ਜਾਊ, ਹਰਿਆਣੇ ਨੂੰ ਜਾਊ, ਪੰਜਾਬ ਨੂੰ ਨਹੀਂ ਆਊ। ਇਹ ਕਿਹਨੇ ਕੀਤਾ ਹੈ? ਇਹ ਸਾਡਿਆਂ ਮੁੱਖ ਮੰਤਰੀਆਂ ਨੇ ਵੀ ਤਾਂ ਸਾਈਨ ਕੀਤੇ ਆ।
ਤੁਸੀਂ ਮੈਨੂੰ ਇੱਕ ਚੀਜ਼ ਦਾ ਜਵਾਬ ਦਿਵੋ, ਮੰਤਰੀ ਦਾ ਏਰੀਆ ਹੋਵੇ ਤੇ ਆਹ ਹਾਲ ਹੋਵੇ?
ਕਿਹੜੇ ਮੰਤਰੀ ਦਾ?
ਹਰਦੀਪ ਮੁੰਡੀ ਆ ਜਿਹੜਾ ਜੀ।
ਹਾਂ।
ਉਹਦਾ ਏਰੀਆ ਹੋਵੇ ਤੇ ਆਹ ਹਾਲ ਹੋਵੇ ਏਰੀਏ ਦਾ? ਲੋਕ ਇੰਨੇ ਤੰਗ ਹੋ ਰਹੇ ਆ।
ਨਾ ਜੀ, ਦੱਸੋ। ਮਾਰੋ ਕੈਮਰਾ। ਉਹ ਜਦੇ ਕਾਹੀ ਇੱਥੋਂ 10-10 ਕਿੱਲੇ ਹੈਗੇ ਸੀ, ਜਦੇ ਕਹਿ ਰਹੇ ਸੀ ਵੀ ਬੰਨ ਪੱਕਾ ਕਰ ਲਓ।
ਲੋਕ ਕਿੰਨੇ ਤੰਗ ਹੋ
ਇਹ ਜਿਹੜੇ ਅੱਜ ਉੱਥੇ ਉਹ ਕੰਮ ਕਰਨ ਲੱਗ ਰਹੇ, ਇੱਥੇ ਕਰ ਲੈਂਦੇ, ਉਹ ਦਿੰਦੇ ਜਦੇ 10
ਨਾ ਜ਼ਮੀਨਾਂ ਜਾਂਦੀਆਂ, ਨਾ ਕੁਛ ਜਾਂਦਾ ਜੀ।
ਕੁਛ ਵੀ ਨਹੀਂ ਜਾਣਾ ਸੀ।
ਹੁਣ ਮੇਰੇ ਨਾਲ ਇੱਕ ਵਾਅਦਾ ਕਰਦਾ ਹੈ?
ਹਾਂ, ਇੱਕ ਮਿੰਟ।
ਜਦੋਂ ਮੁੰਡੀਆਂ ਆ ਗਿਆ, ਇਹ ਗੱਲਾਂ ਪੁੱਛੂਗੇ?
ਹਾਂਜੀ। ਮੈਂ ਪੁੱਛੀ ਸੀ, ਉਹ ਬੋਲੇ ਨਹੀਂ ਸਵੇਰੇ।
ਲੌਜੀਕਲ। ਨਹੀਂ, ਨਹੀਂ, ਜਦੋਂ ਵੋਟਾਂ ਲੈਣ ਵੀ ਆਇਆ।
ਹੁਣ ਨਹੀਂ ਆਣਾ ਜੀ, ਪਾਥੀਆਂ ਮਾਰਾਂਗੇ ਅਸੀਂ। ਨਹੀਂ ਆਊਗਾ।
ਹੁਣ ਇੱਕ ਗੱਲ ਹੋਰ ਵੀ।
ਨਹੀਂ ਵੜ ਸਕਦਾ ਉਹ।
ਵੈਰੀ ਗੁੱਡ, ਇੱਕ ਗੱਲ ਹੋਰ ਸੁਣ ਲਿਓ। ਨਹੀਂ, ਨਹੀਂ, ਇੱਕ ਮਿੰਟ ਖੜਤਾ। ਓਏ।
ਕੱਲ ਆਇਆ, ਦੋ ਬੋਰੇ ਚੱਕੇ, ਦਬਦਾ ਲਾਏ, ਸਾਰੇ ਕੱਪੜੇ ਲਬੇੜ ਲਏ, ਜਿੱਦਾਂ ਸਾਰੀ ਦਿਹਾੜੀ ਲੱਗਿਆ ਹੁੰਦਾ। ਕਰਾਉਂਦੇ ਚਾਰ ਫੋਟੋ, ਚੱਲ ਗਿਆ। ਇਹ ਗੱਲ ਥੋੜਾ ਜੀ ਕੋਈ।
ਅੱਛਾ, ਹੁਣ ਇੱਕ ਗੱਲ ਸੁਣ ਮੇਰੀ। ਕੀ ਨਾਂ ਹੈ ਤੇਰਾ?
ਸਨੀ ਹੈ ਜੀ, ਸਸਰਾਲੀ ਕਲੋਨੀ ਆਹੀ ਪਿੰਡ।
ਪੂਰਾ ਨਾਂ ਲੈ।
ਸਨੀ ਸਿੰਘ ਹੈ ਜੀ।
ਸਨੀ ਸਿੰਘ।
ਹਾਂਜੀ।
ਸਨੀ, ਇੱਕ ਗੱਲ ਕਰਨੀ ਆ ਹੁਣ। ਜਦੋਂ ਆਏ, ਜਿਹੜੀ ਗੱਲ ਮੈਂ ਤੈਨੂੰ ਪਹਿਲਾਂ ਕਹਿ ਕੇ ਹਟਿਆ ਕਿ ਰੇਤੇ ਦੀ ਪਾਲਿਸੀ ਆ ਬਣਾਉਂਗੇ, ਦੱਸੋ।
ਠੀਕ ਹੈ ਜੀ।
ਔਰ ਇਹ ਇਕੱਲਾ ਇਹਨਾਂ ਨੂੰ ਨਹੀਂ, ਕਿਉਂਕਿ ਹੁੰਦਾ ਕੀ ਬਾਈ ਜੀ, ਇਹ ਸਾਡੇ ਗੁੱਸੇ ਤੇ ਸਵਾਰ ਹੋ ਕੇ, ਜਿਵੇਂ ਪਿਛਲੀ ਵਾਰ ਆਪਾਂ ਕਿਹਾ ਕਾਂਗਰਸੀ ਹਰਾਉਣੇ ਆ, ਅਕਾਲੀ ਹਰਾਉਣੇ ਆ, ਬੀਜੇਪੀ ਹਰਾਉਣੀ, ਇਹਨਾਂ ਨੂੰ ਜਿਤਾਤਾ। ਅਸੀਂ ਹਰਾਉਣੇ ਤਾਂ ਸਾਰੇ ਆ, ਪਰ ਜਿਤਾਉਣਾ ਜਿਹਨੂੰ ਆ, ਉਹ ਤੋਂ ਵੀ ਪੁੱਛੋ ਕਿ ਕੀ ਕਰੇਗਾ।
ਸਹੀ ਗੱਲ ਹੈ।
ਜਿਹਨੂੰ ਵੀ ਵੋਟ ਪਾਉਣੀ, ਉਹਨੂੰ ਪੁੱਛੋ, ਉਹਨੂੰ ਕਹਿ ਲਿਖ ਕੇ ਦੇ।
ਜਾਂਦੇ ਆ, ਵਾਅਦੇ ਕਰਕੇ ਮੁੱਕਰ ਜਾਂਦੇ ਆ।
ਵਾਅਦੇ ਮੈਂ ਦੱਸਦਾ ਹੁਣ ਉਹਨਾਂ ਨੇ ਵਾਅਦਾ ਕੀ ਕੀਤਾ। ਉਹ ਆਂਦੇ ਜੀ ਗੁਟਕਾ ਸਾਹਿਬ ਚੱਕ ਕੇ ਨਸ਼ੇ ਹਟਾ ਦੂੰ, ਆਹੀ ਕਿਹਾ ਸੀ। ਹੁਣ ਸੁਣ ਲੈ ਗੱਲ, ਫੇਰ ਆਂਦੇ ਗਰੀਬੀ ਹਟਾ ਦਿਆਂਗੇ, ਇੰਦਰਾ ਆਂਦੀ ਸੀ। ਆ ਬਾਦਲ ਆਂਦਾ ਹੀ ਕੈਲੀਫੋਰਨੀਆ ਬਣਾ ਦੂੰ, ਆਂਦੇ ਹੀ ਇਨਕਲਾਬ ਲਿਆ ਦੂੰ। ਇਹ ਗੱਲਾਂ ਨਾਲ ਨਹੀਂ ਆਉਂਦਾ, ਇਹ ਨੀਤੀਆਂ ਨਾਲ ਆਉਂਦਾ। ਹੁਣ ਜੇ ਤੁਸੀਂ ਪੁੱਛਿਆ ਹੁੰਦਾ, ਤੁਹਾਡੇ ਨਾਲ ਵਾਅਦਾ ਕੀਤਾ ਸੀ ਉਹਨਾਂ ਨੇ ਵੀ 1000, ਮੇਰੀ ਗੱਲ ਸੁਣ ਪਹਿਲਾਂ, 1000 ਰੁਪਇਆ ਤੁਹਾਨੂੰ ਅਸੀਂ ਦੇਵਾਂਗੇ, ਬੁੜੀਆਂ ਨੂੰ ਕਿਹਾ ਸੀ। ਹੁਣ ਤੁਸੀਂ ਕਿਸੇ ਨੇ ਵੀ ਉਦੋਂ ਇਹਨਾਂ ਚੋਂ ਪੁੱਛਿਆ ਕਿ 1000 ਦੇ ਹਿਸਾਬ ਨਾਲ ਪੈਸੇ ਕਿੰਨੇ ਬਣਦੇ ਤੇ ਪੈਸੇ ਆਉਣਗੇ ਕਿੱਥੋਂ?
ਸਾਡੀਆਂ ਬੁੜੀਆਂ ਹਜ਼ਾਰ ਹਜ਼ਾਰ ਰੁਪਏ ਲੈਣ ਨੂੰ ਥੋੜੀ ਬੈਠੀਆਂ ਜੀ ਇੱਥੇ, ਦੱਸੋ ਉਹਦੇ 1000 ਨਾਲ ਸਾਡਾ ਕੀ ਹੋ ਜਾਊਗਾ ਜੀ?
ਮੈਂ ਤੈਨੂੰ ਹੋਰ ਗੱਲ ਕਹਿ ਰਿਹਾ, ਜਦੋਂ ਇਹ ਜਾਂ ਵਾਅਦਾ ਕਰਨ ਊਟ ਪਟਾਂਗ, ਉਹਨਾਂ ਨੂੰ ਪੁੱਛ ਤਾਂ ਲਓ ਕਿ ਪੈਸੇ ਕਿੱਥੋਂ ਆਉਣਗੇ।
ਜਿਹੜੇ ਪੁੱਛਦੇ ਆ ਜੀ, ਦੀਪ ਸਿੱਧੂ ਖੜਾ ਹੋਇਆ ਸੀ, ਮਾਰਤਾ। ਠੀਕ ਹੈ ਜੀ। ਆ ਲੱਖੇ ਸਿਧਾਣੇ ਵਰਗੇ ਚੱਕ ਚੱਕ ਜੇਲ੍ਹਾਂ 'ਚ ਸਿੱਟੀ ਜਾਂਦੇ ਆ। ਆ ਭਾਨਾ ਸਿੱਧੂ ਆ ਜੀ, ਭਾਨਾ ਸਿੱਧੂ ਆ, ਉਹਦੀ ਰੇਲ ਬਣਾਈ ਜਾਂਦੇ ਆ।
ਹੁਣ ਸੁਣ ਲੈ ਗੱਲ, ਹੁਣ ਸੁਣ ਲੈ, ਦੱਸਦਾ।
ਦੱਸੋ, ਜਿਹੜਾ ਬੋਲਦਾ ਉਹਨੂੰ ਚੱਕਦੇ ਆ।
ਹੁਣ ਮੈਂ ਦੱਸਦਾ
ਸਾਡੇ ਜਦੇ ਉਰੇ ਮੇਨਿੰਗ ਰੋਕੀ ਸੀ ਸਰਪੰਚ ਨਾਲ ਸੋਨੂ ਨੇ ਬੂਥ ਖੜੀ ਨੇ ਚੱਕ ਕੇ ਮਾਰਿਆ ਥਾਣੇ 'ਚ।
ਹਾਂ ਹਾਂ, ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਅਸੀਂ ਆਏ ਆ ਨਾ, ਇੱਕ ਮਿੰਟ ਗੱਲ ਸੁਣਿਓ ਜੇ ਯਾਰ, ਜਦੋਂ ਅਸੀਂ ਆਏ ਆ ਤਾਂ ਸਾਨੂੰ ਆਂਦੇ ਤੁਸੀਂ ਅੱਗੇ ਨਹੀਂ ਜਾ ਸਕਦੇ, ਅਸੀਂ ਤਾਂ ਆ ਗਏ। ਹੁਣ ਮੇਰੀ ਇਹ ਗੱਲ ਸੁਣਿਓ ਜੇ, ਇੱਕ ਮਿੰਟ ਗੱਲ ਸੁਣ ਲਓ ਯਾਰ ਧਿਆਨ ਨਾਲ। ਹੁਣ ਅਸੀਂ ਤਾਂ ਆ ਗਏ, ਹੁਣ ਆਪਾਂ ਤਾਂ ਆ ਗਏ, ਬਾਕੀਆਂ ਨੂੰ ਕਿਵੇਂ ਆ ਰਹੇ ਨੇ ਤੇ ਸਾਨੂੰ ਕਿਉਂ ਨਹੀਂ ਆਉਣ ਦਿੰਦੇ? ਪੁੱਛੂਗੇ ਨਾ ਇਹਦੇ ਬਾਰੇ ਗੱਲ।
ਤੁਸੀਂ ਜਾਗਰੂਕ ਕਰਨਾ ਨਾ, ਇਸ ਲਈ ਨਹੀਂ ਆਣ ਦਿੰਦੇ।
ਮੈਂ ਤੁਹਾਨੂੰ ਇਸੇ ਲਈ ਕਹਿ ਰਿਹਾ,
ਤੁਸੀਂ ਜਾਗਰੂਕ ਕਰਨਾ।
ਮੇਰੀ ਗੱਲ ਸੁਣ ਲਓ, ਇੱਥੇ ਅੱਗੇ ਨਹੀਂ ਜਾਣਾ ਯਾਰ ਤੁਸੀਂ।
ਅਸੀਂ ਨਾ ਜੀ ਸਾਰੀ ਰਾਤ ਇੱਥੇ ਹੀ ਸੀ।
ਹਾਂਜੀ, ਕੌਣ ਆਏ ਆ?
ਉਹ ਐਸਡੀਓ ਸਾਹਿਬ ਹੋਣੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੌਣ ਨੇ, ਕੌਣ ਆਏ ਨੇ ਜੀ? ਮੇਅਰ ਸਾਹਿਬ ਹੋ? ਅੱਛਾ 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 ਅੱਛਾ। ਹੁਣ ਇੱਕ ਗੱਲ ਸੁਣਿਓ ਜੇ ਮੇਰੀ ਧਿਆਨ ਨਾਲ। ਮੈਨੂੰ ਵੀ ਬੜੇ ਬੰਦੇ ਆਂਦੇ ਤੁਹਾਨੂੰ ਐਂ ਕਰ ਦੇਣਗੇ। ਮੈਂ ਕਿਹਾ ਬਚਾਂਗੇ ਕਿਵੇਂ, ਤੁਹਾਨੂੰ ਪਤਾ ਹੈ? ਆਂਦੇ ਕਿਵੇਂ? ਮੈਂ ਕਿਹਾ ਤੁਸੀਂ ਸਾਰੇ ਬੋਲਣ ਲੱਗ ਜਾਓ, ਫਿਰ ਕਿਸੇ ਨੂੰ ਨਹੀਂ ਮਾਰਨਗੇ। ਜਦੋਂ ਆਪਾਂ ਇਹ ਸਾਰੇ ਗੱਲਾਂ ਕਰਾਂਗੇ ਤਾਂ ਫੇਰ ਨਹੀਂ ਹੋਊਗਾ। ਮੇਅਰ ਸਾਹਿਬ, ਇੱਕ ਗੱਲ ਕਰ ਸਕਦੇ ਹਾਂ ਤੁਹਾਡੇ ਨਾਲ? ਹਾਂਜੀ, ਸੌਰੀ ਮੇਅਰ ਸਾਹਿਬ, ਇੱਕ ਇੱਥੇ ਵਾਰ-ਵਾਰ ਕਹਿ ਰਹੇ ਨੇ ਕਿ ਇਹ ਜਿਹੜਾ ਪਾਣੀ ਇੱਥੇ ਮਾਈਨਿੰਗ ਹੋਈ ਆ ਬਹੁਤ, ਤੇ ਇੱਕ ਭਾਖੜਾ ਚੋਂ ਪਾਣੀ ਜ਼ਿਆਦਾ ਛੱਡਿਆ ਗਿਆ ਤਾਂ ਆਇਆ।
ਅੱਛਾ।
ਇਹਦੇ ਬਾਰੇ ਆਪਣੀ ਸਰਕਾਰ ਦਾ ਕੀ ਰੋਲ ਹੋਊਗਾ?
ਦੇਖੋ, ਕੁਦਰਤ ਦਾ ਕਹਿਰ ਹੈਗਾ, ਬਰਸਾਤ ਬਹੁਤ ਜ਼ਿਆਦਾ ਹੋ ਰਹੀ ਹੈ ਔਰ ਜਿਹਦੇ ਕਰਕੇ ਤੁਸੀਂ ਦੇਖ ਰਹੇ ਹੋ ਵੀ ਲਗਾਤਾਰ ਅਪਡੇਟ ਦੇ ਰਹੇ ਹੈ ਕਿ ਜਿਹੜਾ ਭਾਖੜਾ ਡੈਮ ਦਾ ਲੈਵਲ ਹੈ ਉਹ ਪੂਰਾ ਉੱਪਰ ਹਾਈ ਤੱਕ ਰਾਈਜ਼ ਹੋ ਗਿਆ ਹੋਇਆ।
ਇੱਕ ਮਿੰਟ ਯਾਰ, ਉਹ ਚੁੱਪ ਯਾਰ।
ਜਿਵੇਂ ਪਹਿਲਾਂ 75,000 ਕਿਊਸਿਕ ਪਾਣੀ ਜਿਹੜਾ ਨਾਰਮਲ ਤਰੀਕੇ ਨਾਲ ਛੱਡਿਆ ਜਾ ਰਿਹਾ ਸੀ, ਕੱਲ੍ਹ ਮਤਲਬ ਉੱਥੇ ਇੰਨੀ ਜ਼ਿਆਦਾ ਪਾਣੀ ਭਰ ਗਿਆ ਕਿ ਜਿਹੜਾ 10,000 ਕਿਊਸਿਕ ਪਾਣੀ ਹੈ ਫਿਰ ਹੋਰ ਛੱਡਣਾ ਪੈ ਗਿਆ। ਤੇ ਪਰ ਆਪਾਂ ਇਹ ਕਹਿ ਸਕਦੇ ਹਾਂ ਵੀ ਲਗਾਤਾਰ ਜਿਹੜਾ ਪ੍ਰਸ਼ਾਸਨ ਹੈ, ਸਰਕਾਰ ਆ, ਉਹ ਇਸ ਚੀਜ਼ ਨੂੰ ਦੇਖ ਕੇ ਲੱਗੀ ਹੋਈ ਹੈ। ਜਿੱਥੇ ਵੀ ਕਿਤੇ ਕੋਈ ਦਿੱਕਤ ਆਏਗੀ ਜਾਂ ਆ ਰਹੀ ਹੈ, ਉੱਥੇ ਲਗਾਤਾਰ ਸਾਰੇ ਜਾਣੇ, ਹੁਣ ਵੀ ਡੀਸੀ ਸਾਹਿਬ, ਐਸਡੀਐਮ, ਏਡੀਸੀ, ਕਮਿਸ਼ਨਰ ਸਾਹਿਬ ਸਾਰੇ ਹੀ ਇੱਥੇ ਹੁਣ ਵੀ ਮੌਜੂਦ ਸੀ ਔਰ ਸਾਰੀ ਐਨਡੀਆਰਐਫ ਦੀ ਟੀਮ ਹੁਣ ਵੀ ਲੱਗੀ ਹੋਈ ਹੈ। ਬਾਕੀ ਅਗਰ ਜੇ ਆਪਾਂ ਇਹਦੀ ਗੱਲ ਕਰੀਏ, ਸਤਲੁਜ ਦੀ ਗੱਲ ਕਰੀਏ ਤਾਂ ਇਹਦੇ ਨਾਲ ਬਿਆਸ ਦੇ ਵਿੱਚ ਦੇਖ ਲਓ ਤੁਸੀਂ, ਕੱਲ੍ਹ ਪਰਸੋਂ ਅਸੀਂ ਰਾਵੀ ਨਦੀ ਕੋਲ ਉੱਥੇ ਹੋ ਕੇ ਆਏ, ਉਹਦਾ ਬਹੁਤ ਜ਼ਿਆਦਾ ਉਫਾਨ ਦੇ ਉੱਤੇ ਹੈਗੀ ਹੈ।
ਮੈਨੂੰ ਇਹਦੇ ਨਾਲ ਜੁੜਿਆ ਹੋਇਆ ਸਪਲੀਮੈਂਟਰੀ। ਇੱਕ ਮਿੰਟ ਯਾਰ, ਚੁੱਪ ਕਰੋ ਖਾਂ।
ਇੱਕੋ ਗੱਲ ਹੈ, ਇੱਕ ਮਿੰਟ ਯਾਰ, ਚੁੱਪ ਬੋਲਿਓ ਜਨਾਬ। ਮੈਡਮ, ਜੇ ਮੀਂਹਾਂ ਨਾਲ ਹੋ ਰਿਹਾ ਹੈ ਤਾਂ ਸਾਰੇ ਖੇਤ ਸੁੱਕੇ ਕਿਉਂ ਪਏ ਆ? ਅਸੀਂ ਫਰੀਦਕੋਟ ਵੱਲੋਂ ਆਏ ਆ, ਸਾਰੇ ਪਾਸੇ ਖੇਤਾਂ 'ਚ ਇੰਨਾ ਵੀ ਪਾਣੀ ਹੈ ਨਹੀਂਗਾ, ਤੇ ਜੇ ਮੀਂਹਾਂ ਨਾਲ ਹੋ ਰਿਹਾ, ਸਿਰਫ ਆਹ ਦਰਿਆਵਾਂ ਦੇ ਨਾਲ ਨਾਲ ਹੀ ਕਿਉਂ ਹੋ ਰਿਹਾ, ਪਿੱਛੇ ਕਿਉਂ ਨਹੀਂ ਹੋ ਰਿਹਾਗਾ?
ਦੇਖੋ, ਜਿਹੜਾ ਪਾਣੀ ਹੈ, ਜਿਹੜਾ ਦਰਿਆ ਆ, ਉਹ ਜਿੱਥੇ ਵਗ ਰਹੇ ਸੀ ਆ, ਜਿਹੜੀ ਜਗ੍ਹਾ ਛੱਡੀ ਸੀ, ਉਹਨੇ ਆਪਣੀ ਜਗ੍ਹਾ ਲੈਣੀ ਲੈਣੀ ਆ। ਆਪਾਂ ਅਕਸਰ ਆਮ ਦਿਨਾਂ ਦੇ ਵਿੱਚ ਇਹ ਗੱਲ ਦੇਖਦੇ ਆ ਵੀ ਕਿਤੇ ਥੋੜਾ ਜਿਹਾ ਕਰਕੇ ਪਾਣੀ ਵਗਦਾ ਹੁੰਦਾ ਤੇ ਬਾਕੀ ਆਲੇ ਦੁਆਲੇ ਸਾਰਾ ਸੁੱਕਾ ਹੁੰਦਾ ਆ। ਤੇ ਜਿਹੜਾ ਰਾਸਤਾ ਪਾਣੀਆਂ ਦਾ ਬਣਿਆ ਹੋਇਆ ਆ, ਕੁਦਰਤੀ ਤੌਰ ਤੇ ਬਣਿਆ ਹੋਇਆ ਆ, ਉਹਨੂੰ ਅਸੀਂ ਮਿਟਾ ਨਹੀਂ ਸਕਦੇ। ਉਹ ਸਾਨੂੰ ਆਮ ਦਿਨਾਂ 'ਚ ਇਹ ਜ਼ਰੂਰ ਲੱਗਦਾ ਜਾਂ ਜਦੋਂ ਵਰਖਾ ਘੱਟ ਹੁੰਦੀ ਆ, ਆਪਾਂ ਨੂੰ ਜ਼ਰੂਰ ਲੱਗਦਾ ਆ ਵੀ ਇਹ ਜਗ੍ਹਾ ਖਾਲੀ ਹੈ, ਸ਼ਾਇਦ ਥੋੜਾ ਜਿਹਾ ਆਪਾਂ ਹੋਰ ਵਧਾ ਕੇ ਅੱਗੇ ਜਾ ਸਕਦੇ ਹਾਂ, ਹੋਰ ਵਧਾ ਕੇ ਅੱਗੇ ਜਾ ਸਕਦੇ ਹਾਂ। ਪਰ ਅਸਲ ਦੇ ਵਿੱਚ ਜੋ ਉਹਨਾਂ ਦਾ ਰਾਸਤਾ ਆ, ਜੋ ਜਗ੍ਹਾ ਆ, ਜੋ ਜਿੱਥੇ ਦਰਿਆ ਆ ਆਪਣੇ ਵਿਸ਼ਾਲ ਰੂਪ ਦੇ ਵਿੱਚ ਆਂਦਾ, ਉਹ ਜਗ੍ਹਾ ਦੇ ਵਿੱਚ ਹੀ ਉਹਨੇ ਵਗਣਾ ਹੁੰਦਾ।
ਜਿੱਥੇ ਦਰਿਆ ਹੁੰਦਾ ਹੈ। Can you believe, madam, can you believe ਕਿ ਦਰਿਆ ਦਾ ਕੋਈ ਜਗ੍ਹਾ ਹੀ ਹੈ ਨਹੀਂਗੀ?
ਦੇਖੋ, ਇਹ ਤਾਂ ਕਹਿਣ ਦੀਆਂ ਗੱਲਾਂ।
ਦਰਿਆ, ਮੇਰੀ ਗੱਲ ਤਾਂ ਸੁਣ ਲਓ, ਮੈਂ ਤੁਹਾਨੂੰ ਦੱਸ ਰਿਹਾ, ਦਰਿਆ ਦੀ ਕੋਈ ਜਗ੍ਹਾ ਹੀ ਹੈ ਨਹੀਂ ਪੰਜਾਬ ਪੂਰੇ 'ਚ।
ਜੀ। ਅੱਛਾ ਜੀ।
ਜਿਹੜਾ ਸਤਲੁਜ ਵਗ ਰਿਹਾ ਹੈ ਨਾ ਤੇ ਬਿਆਸ ਵਗ ਰਿਹਾ ਹੈ, ਇਹ ਮਾਲਕੀ ਦੀ ਜ਼ਮੀਨ ਹੈ, ਇਹ ਰਜਿਸਟਰੀਆਂ ਵਾਲੀਆਂ ਹੈ।
ਰਜਿਸਟਰੀ ਵਾਲੀ ਹੈ ਜੀ ਸਾਡੀ।
ਤੁਹਾਨੂੰ ਮੈਂ ਇੱਕ ਦੱਸ ਦਿਆਂ ਚੀਜ਼ ਉਹਦਾ, ਕਿਉਂਕਿ ਤੁਸੀਂ ਸੋਲੂਸ਼ਨ ਕੱਢਿਓ ਜੇ।
ਜੀ ਜੀ।
ਇਹ ਮਾਲਕੀਆਂ ਜ਼ਮੀਨ ਹੈ ਤੇ ਦਰਿਆ ਹਮੇਸ਼ਾ ਆਪਦੀ ਜਗ੍ਹਾ ਬਦਲਦਾ ਹੈ, ਕਿਤੇ 5 ਕਿਲੋਮੀਟਰ ਇੱਧਰ ਜਾਂਦਾ ਹੈ, ਕਿਤੇ 5 ਕਿਲੋਮੀਟਰ ਇੱਧਰ ਜਾਂਦਾ ਹੈ। ਇਹਨੂੰ ਫਿਕਸ ਕਰ ਦਿੱਤਾ ਗਿਆ ਹੈ। ਔਰ ਇਹ ਫਿਕਸ ਪਤਾ ਕਦੋਂ ਹੋਇਆ? ਇਹ ਪ੍ਰਤਾਪ ਸਿੰਘ ਕੈਰੋਂ ਨੇ ਕਿਹਾ ਸੀ, ਮੈਂ ਦਰਿਆਵਾਂ ਨੂੰ ਬੰਨ ਲਾਤੇ। Can you ensure us, ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਇਹ ਜਿਹੜੇ ਦਰਿਆਵਾਂ ਦੇ ਥੱਲੇ ਮਾਲਕੀ ਹੈ ਤੇ ਜਿਹੜੀ ਇਹ ਜੋ ਆ ਸਾਰੀ ਰੇਤ ਮਾਫੀਆ ਚੱਕਦਾ ਹੈ ਰੇਤ, ਇਹਨੂੰ ਬੰਦ ਕੀਤਾ ਜਾਊਗਾ? ਇਹ ਤਾਂ ਉਹਨਾਂ ਦੀ ਮਾਲਕੀ ਹੈ ਤੇ ਮਾਫੀਆ ਚੱਕੀ ਜਾਂਦਾ ਹੈ।
ਬਿਲਕੁਲ, ਇਸ ਤੇ ਜੋ ਵੀ ਬਣਦੇ ਐਫਰਟਸ ਹੋਣਗੇ, ਜੋ ਵੀ ਬਣਦਾ ਐਕਸ਼ਨ ਹੋਣਗੇ ਜੇ, ਉਹ ਨਾਲ ਦੀ ਨਾਲ ਕਵਰ ਅਪ ਹੋਏਗਾ ਜੀ।
ਪਰ ਕਦੋਂ ਹੋਣਗੇ ਤੇ ਕਿਵੇਂ ਹੋਣਗੇ?
Instantly we people are going on.
ਕਦੋਂ ਹੋਣਗੇ ਤੇ ਕਿਵੇਂ ਹੋਣਗੇ?
ਬਹੁਤ ਜਲਦੀ ਹੋਊਗਾ ਜੀ, ਬਹੁਤ ਜਲਦੀ।
ਕਿਉਂਕਿ ਤੁਸੀਂ ਪਤਾ ਕੀ ਮੈਡਮ, ਮੈਂ ਉਹ ਯਾਰ ਇੱਕ ਮਿੰਟ ਯਾਰ, ਕਿਉਂ ਰੌਲਾ ਪਾਈ ਜਾਂਦੇ ਹੋ? ਗੱਲ ਕਰ ਲੈਣ ਦਿਓ ਖਾਂ, ਕਿਉਂ ਰੌਲਾ ਪਾਈ ਜਾਂਦੇ ਹੋ? ਅੱਛਾ ਮੈਡਮ, ਇੱਕ ਮਿੰਟ ਖੜ ਜਾਓ, ਇੱਕ ਮਿੰਟ ਯਾਰ, ਤੂੰ ਇੱਥੇ ਵਿੱਚ ਕੋਈ ਗੱਲ ਕਰ ਲੈਣ ਦਿਓ ਨਾ। ਤੁਸੀਂ ਗੱਲ ਤਾਂ ਕਰ ਤੁਸੀਂ ਵੇਖਿਆ ਨਹੀਂ ਮੈਂ ਕੀ ਕਰ ਰਿਹਾ?
ਮੇਰੇ ਹਸਬੈਂਡ ਨੇ, ਮੇਰੇ
ਤੁਸੀਂ ਇਹ ਸਰਕਾਰ ਵੱਲੋਂ ਰਿਪਰੈਜ਼ੈਂਟੇਟਿਵ ਹੈ।
ਹੱਥੋਂ ਪਾਈ ਨਾ ਕਰੋ।
ਆ ਭਾਈ ਸੁਣ ਲਓ, ਤੁਹਾਡੇ ਰਿਪਰੈਜ਼ੈਂਟੇਟਿਵ ਸਾਡਾ ਜਵਾਬ ਨਹੀਂ ਦੇਣਾ ਚਾਹੁੰਦੇ।
ਕਮਾਲ ਹੈ, ਮੇਰੇ ਹਸਬੈਂਡ ਨੇ।
ਆ ਜਾਓ, ਇੱਥੇ ਆਓ, ਇੱਥੇ ਆਓ, ਇੱਥੇ ਆਓ। ਆ ਲਓ, ਆ ਗਏ, ਆ ਗਏ, ਆ ਗਏ।
ਥੋੜਾ ਪਿੱਛੇ ਆ ਜਾਓ।
ਆ ਲਓ, ਅੱਗੇ ਆ ਗਏ। ਹੁਣ ਜਾਓ ਨਾ, ਗੱਲ ਕਰਕੇ ਜਾਓ, ਗੱਲ ਕਰਕੇ ਜਾਓ। ਮੈਂ ਸਿਰਫ ਇਸ ਲਈ ਕਿਹਾ, ਹੁਣ ਇਹ ਜਿਹੜੀ ਦਰਿਆਵਾਂ, ਕੋਈ ਗੱਲ
ਕਮਾਲ ਹੈ ਮੇਰੀ ਨਾ ਇੱਕ ਬੇਨਤੀ ਹੈ ਤੁਹਾਨੂੰ ਵੀ ਤੁਸੀਂ ਇੱਥੇ ਖੜ ਕੇ, ਆਪਾਂ ਸਾਰੇ ਪ੍ਰਸ਼ਾਸਨਿਕ ਤੌਰ ਤੇ ਖੜੇ ਆ, ਅਸੀਂ ਤਾਂ ਦੌਰਾ ਇਹ ਦੇਖਣ ਆਏ ਸੀ ਵੀ ਕਮੀ ਪੇਸ਼ੀ ਕਿੱਥੇ ਹੈ, ਜੇ ਕਿਤੇ ਕਮੀ ਹੈ ਇੱਕ ਮਿੰਟ, ਇੱਕ ਮਿੰਟ ਵੀਰ ਜੀ, ਇੱਥੇ ਇੱਥੇ ਇਸ ਵੇਲੇ ਜੋ ਮਾਹੌਲ ਹੈ ਨਾ, ਉਹਨੂੰ ਇਸ ਚੀਜ਼ ਨੂੰ ਭਖਾਉਣ ਦੀ ਬਜਾਏ ਆਪਾਂ ਦੇਖੀਏ ਵੀ ਹੁਣ ਜਿਵੇਂ ਇਹਨਾਂ ਨੇ ਦੱਸਿਆ ਵੀ ਇੱਥੇ ਕਈਆਂ ਦੀ ਲੋੜ ਆ, ਵੀ ਕਈਆਂ ਲੈ ਗਏ।
ਅਸੀਂ ਤੁਹਾਨੂੰ ਕਮੀਆਂ ਤਾਂ ਦੱਸ ਰਹੇ ਹਾਂ।
ਮੈਂ ਡੀਸੀ ਸਾਹਿਬ ਨੂੰ ਕਾਲ ਕਰਕੇ ਕਹਾਂ ਵੀ ਇੱਥੇ ਆਹ ਚੀਜ਼ ਦੀ ਲੋੜ ਹੈਗੀ, ਆਪਾਂ ਉਹਨੂੰ ਪੂਰਾ ਕਰੀਏ।
ਹੁਣ ਦੱਸ ਦਿੰਦਾ ਮੈਂ ਤੁਹਾਨੂੰ।
ਅਸੀਂ ਆਪਾਂ ਇਸ ਚੀਜ਼ ਵੱਲ ਚੱਲੀਏ, ਇਸ ਬਹਿਸ ਵਾਸਤੇ ਤਾਂ ਅਸੀਂ ਸਦਾ ਹੀ
ਨਹੀਂ, ਨਹੀਂ, ਨਹੀਂ। ਆਹ ਪਿੱਛੇ ਟਰਾਲੀਆਂ ਵੇਖੀਆਂ ਖੜੀਆਂ? ਪਿੱਛੇ ਟਰਾਲੀਆਂ ਵੇਖੀਆਂ ਖੜੀਆਂ?
ਹਾਂ, ਬਿਲਕੁਲ ਖੜੀਆਂ ਨੇ ਵੀਰ ਜੀ।
ਇਹ ਨਹੀਂ ਨਹੀਂ, ਟਰਾਲੀਆਂ ਕੌਣ ਲਿਆਇਆ? ਲੋਕ ਹੀ ਲਿਆਏ ਆ।